ਵੜਿੰਗ ਨੂੰ ਬਦਲਣ ਦੀਆਂ ਤਿਆਰੀਆਂ ਤੇਜ਼, ਕਾਂਗਰਸ ਹਾਈ ਕਮਾਨ ਦੇ ਨਾਲ ਵਿਰੋਧੀ ਧੜੇ ਦੀ ਗੁਪਤ ਮੀਟਿੰਗ, ਟੁੱਟੇਗਾ ਕਾਂਗਰਸੀਆਂ ਦਾ ਸੀਜ਼ਫਾਇਰ। ਖਬਰਾਂ ਇੱਕ ਵਾਰ ਫਿਰ ਕਾਂਗਰਸੀ ਖੇਮੇ 'ਚੋਂ ਆਉਣ ਲੱਗੀਆਂ ਨੇ। ਕਾਂਗਰਸੀਆਂ ਦੇ ਬਾਗੀ ਧੜਾ ਕਹਿ ਲਈਏ ਜਾਂ ਵਿਰੋਧੀ ਧੜਾ ਕਹਿ ਲਈਏ, ਉਹਦੀ ਇੱਕ ਅਹਿਮ ਮੀਟਿੰਗ ਕਾਂਗਰਸ ਹਾਈ ਕਮਾਨ ਦੇ ਨਾਲ ਹੋਈ ਹੈ। ਮੀਡੀਆ ਰਿਪੋਰਟਾਂ ਦੇ ਰਾਹੀਂ ਜਿਹੜੀ ਖਬਰ ਆ ਰਹੀ ਹੈ, ਉਹ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਵਾਕਈ ਰਾਜਾ ਵੜਿੰਗ ਨੂੰ ਬਦਲਿਆ ਜਾ ਸਕਦਾ ਹੈ ਜਾਂ ਬਦਲਣ ਦੀਆਂ ਤਿਆਰੀਆਂ ਨੇ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਜਾਣੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਸਮੇਂ ਸਿਰ ਅੱਪੜਦੇ ਰਹਿਣ। ਕਾਂਗਰਸ ਦੇ ਅੰਦਰਲੀ ਉਥਲ-ਪੁਥਲ ਤੇ ਕਾਂਗਰਸ 'ਚ ਸ਼ਰੀਕੇਬਾਜ਼ੀ ਕਿਸੇ ਤੋਂ ਲੁਕੀ ਤੇ ਛਿਪੀ ਨਹੀਂ ਹੈ, ਪਰ ਕਾਂਗਰਸ ਹਾਈਕਮਾਨ ਨੇ ਇੱਕ ਜ਼ੋਰ ਮੁਸ਼ੱਕਤ ਤੋਂ ਬਾਅਦ ਕਾਂਗਰਸੀਆਂ 'ਚ ਸੀਜ਼ਫਾਇਰ ਕਰਾਇਆ ਸੀ ਤੇ ਕਾਂਗਰਸੀ ਲਗਭਗ ਉਸ ਸੀਜ਼ਫਾਇਰ ਨੂੰ ਮੰਨ ਵੀ ਰਹੇ ਸੀ। ਤੁਸੀਂ ਪਿਛਲੇ ਕੁਝ ਸਮੇਂ ਦੇ ਵਿੱਚ ਦੇਖਿਆ ਹੋਣਾ ਕਿ ਕਿਸੇ ਨੇ ਵੀ, ਵਿਰੋਧੀ ਧਿਰ ਨੇ ਜਾਂ ਵੜਿੰਗ ਵਾਲੇ ਧੜੇ ਨੇ, ਬਾਜਵੇ ਵਾਲੇ ਧੜੇ ਨੇ ਇੱਕ ਦੂਜੇ ਦੇ ਖਿਲਾਫ ਕੋਈ ਐਸੀ ਟਿੱਪਣੀ ਨਹੀਂ ਕੀਤੀ ਜਿਸ ਤੋਂ ਬਾਅਦ ਇਹ ਲੱਗ ਸਕੇ ਕਿ ਮਾਮਲਾ ਜਿਹੜਾ ਉਹ ਉਲਝ ਗਿਆ। ਚੰਨੀ ਦੇ ਨਾਲ ਰਾਜਾ ਵੜਿੰਗ ਦੀ ਗੁਲਾਬ ਦਾ ਫੁੱਲ ਫੜਾਉਂਦਿਆਂ ਦੀ ਫੋਟੋ ਸਾਹਮਣੇ ਆਈ। ਪ੍ਰਗਟ ਸਿੰਘ ਦੇ ਘਰ ਜਾ ਕੇ ਜਿਹੜਾ ਇਹ ਆਭਾਸ ਦੇਣ ਦੀ ਕੋਸ਼ਿਸ਼ ਕੀਤੀ ਕਿ ਐਵਰੀਥਿੰਗ ਓਕੇ। ਤਾਂ ਇਸ ਤੋਂ ਬਾਅਦ ਇੱਕ ਮੀਟਿੰਗ ਦੀਆਂ ਚਰਚਾਵਾਂ ਨੇ। ਇਹ ਮੀਟਿੰਗ ਕਿਹਾ ਜਾਂਦਾ ਹੈ ਕਿ ਕਾਂਗਰਸ ਹਾਈ ਕਮਾਨ ਦੇ ਨਾਲ ਵੜਿੰਗ ਧੜੇ ਤੇ ਵਿਰੋਧੀ ਧੜਾ ਜਿਹੜਾ, ਜਿਹਦੀ ਅਗਵਾਈ ਰਾਣਾ ਗੁਰਜੀਤ, ਚੰਨੀ ਹੁਣੀ ਕਰਦੇ ਆ, ਉਹਦੀ ਇੱਕ ਮੀਟਿੰਗ ਦਿੱਲੀ ਦੇ ਵਿੱਚ ਕਾਂਗਰਸ ਹਾਈ ਕਮਾਨ ਦੇ ਨਾਲ ਹੋਈ ਹੈ, ਜਿਹਦੇ 'ਚ ਗਿਲੇ ਸ਼ਿਕਵੇ ਵੀ ਦੱਸੇ ਗਏ, ਅਗਲੀ ਰਣਨੀਤੀ ਵੀ ਦੱਸੀ ਗਈ ਤੇ ਚਰਚਾ ਇਹ ਹੈ ਕਿ ਕਿਹਾ ਗਿਆ ਕਿ ਰਾਜਾ ਵੜਿੰਗ ਨੂੰ ਬਦਲਿਆ ਜਾਵੇ। ਹੁਣ ਇਸ ਕਸ਼ਮਕਸ਼ ਦੇ ਵਿੱਚ ਜੋ ਖਬਰ ਨਿਕਲ ਕੇ ਆ ਰਹੀ ਹੈ ਕਿ ਰਾਜਾ ਵੜਿੰਗ ਨੂੰ ਅਕਤੂਬਰ ਦੇ ਐਂਡ ਤੱਕ, ਅਖੀਰ ਤੱਕ, ਅਕਤੂਬਰ ਮਹੀਨੇ ਦੇ ਅਖੀਰ ਤੱਕ, ਯਾਨੀ ਕਿ ਇਸ ਤੋਂ ਡੇਢ ਮਹੀਨਾ ਬਾਅਦ ਬਦਲਿਆ ਜਾ ਸਕਦਾ ਹੈ। ਇਹ ਖਬਰ ਮੈਂ ਤੁਹਾਨੂੰ ਪਹਿਲਾਂ ਵੀ ਦੇ ਚੁੱਕਿਆ ਕਿ ਬਿਹਾਰ ਦੀਆਂ ਚੋਣਾਂ ਅਕਤੂਬਰ ਦੇ ਮੱਧ 'ਚ ਹੋਣ ਜਾ ਰਹੀਆਂ ਨੇ, ਮੱਧ ਜਾਂ ਅਖੀਰ ਦੇ ਵਿੱਚ, ਤੇ ਇਹ ਹੋ ਸਕਦਾ ਕਿ ਗੇੜ ਹੋ ਜਾਣ ਤਾਂ ਪਹਿਲੇ ਹਫ਼ਤੇ ਤੋਂ ਵੀ ਸ਼ੁਰੂ ਹੋ ਸਕਦੀਆਂ ਨੇ ਜੇ ਗੇੜਾਂ 'ਚ ਚੋਣਾਂ ਹੋਈਆਂ ਤਾਂ। ਉਸ ਤੋਂ ਪਹਿਲਾਂ ਰਾਜਾ ਵੜਿੰਗ ਕਿਤੇ ਨਹੀਂ ਜਾ ਰਹੇ, ਨਹੀਂ ਬਦਲੇ ਜਾ ਰਹੇ। ਇਹ ਖਬਰ ਮੈਂ ਤੁਹਾਨੂੰ ਅੱਜ ਤੋਂ 2-3 ਮਹੀਨੇ ਪਹਿਲਾਂ ਵੀ ਜੋ ਮੇਰੇ ਸੋਰਸਸ ਸੀ ਉਹਦੇ ਹਿਸਾਬ ਨਾਲ ਦੇ ਚੁੱਕਿਆ। ਹੁਣ ਜੋ ਮੀਡੀਆ ਰਿਪੋਰਟਾਂ ਦੇ ਹਿਸਾਬ ਦੇ ਨਾਲ ਖਬਰ ਆ ਰਹੀ ਹੈ, ਉਹ ਇਹ ਹੈ ਕਿ ਅਕਤੂਬਰ ਦੇ ਅਖੀਰ ਤੱਕ ਬਦਲੇ ਜਾ ਸਕਦੇ ਨੇ। ਇਹ ਚਰਚਾ ਕਾਫੀ ਜ਼ੋਰ ਫੜ ਰਹੀ ਹੈ, ਪਰ ਇਹਦੇ ਵਿੱਚ ਰਾਜਾ ਵੜਿੰਗ ਧੜੇ ਦਾ ਕੀ ਕਹਿਣਾ ਹੈ, ਉਹਨਾਂ ਦਾ ਕੀ ਮੰਨਣਾ ਹੈ, ਉਹਨਾਂ ਵੱਲੋਂ ਜੋ ਖਬਰ ਆ ਰਹੀ ਹੈ ਉਹ ਕੀ ਹੈ, ਉਹ ਵੀ ਮੈਂ ਤੁਹਾਨੂੰ ਦੱਸਦਾ ਅੱਗੇ ਚੱਲ ਕੇ।
ਜਾਣਕਾਰੀ ਦੱਸਦੇ ਹੈ ਕਿ ਸ਼ੁੱਕਰਵਾਰ ਨੂੰ ਦਿੱਲੀ ਦੇ ਵਿੱਚ ਪੰਜਾਬ ਮਾਮਲਿਆਂ ਦੇ ਜਨਰਲ ਸਕੱਤਰ, ਕਾਂਗਰਸ ਦੀ ਆਲ ਇੰਡੀਆ ਕਮੇਟੀ ਦੇ, ਯਾਨੀ ਕਿ ਕਾਂਗਰਸ ਹਾਈ ਕਮਾਨ ਦੇ ਸਿਪਾਹ ਸਲਾਰ ਭੁਪੇਸ਼ ਬਘੇਲ ਦੇ ਨਾਲ ਜਿਹੜਾ ਰਾਣਾ ਗੁਰਜੀਤ ਹੁਣਾਂ ਵਾਲਾ ਧੜਾ ਆ, ਉਹਨੇ ਮੀਟਿੰਗ ਕੀਤੀ ਹੈ। ਉਹਦੇ ਵਿੱਚ ਕਿਹਾ ਜਾਂਦਾ ਹੈ ਕਿ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਭਾਰਤ ਭੂਸ਼ਣ ਆਸ਼ੂ, ਰਾਣਾ ਗੁਰਜੀਤ ਸਿੰਘ, ਪ੍ਰਗਟ ਸਿੰਘ ਕਿੱਕੀ ਢਿੱਲੋਂ ਸਣੇ ਉਹ ਸਾਰੇ ਆਗੂ ਸੀ ਜਿਹੜੇ ਇਸ ਵਾਰ ਖੇਮੇਬੰਦੀ ਕਰਕੇ ਦੂਜੇ ਪਾਸੇ ਖੜੇ ਨਜ਼ਰ ਆਉਂਦੇ ਆ। ਤੇ ਇਸ ਖੇਮੇਬੰਦੀ ਦੇ ਵਿੱਚ ਉਹਨਾਂ ਨੇ ਗੱਲਬਾਤ ਵੀ ਕੀਤੀ ਤੇ ਰਾਜਾ ਵੜਿੰਗ ਨੂੰ ਬਦਲਣ ਦੇ ਲਈ ਉਹਨਾਂ ਨੇ ਤਰਕ ਵੀ ਦਿੱਤੇ ਕਿ ਰਾਜਾ ਵੜਿੰਗ ਮਾਲਵੇ ਦੇ ਅੰਦਰ ਦੇਖੋ ਜੀ ਪਾਰਟੀ ਸੁੰਗੜ ਚੁੱਕੀ ਹੈ, ਜਿੱਥੋਂ ਸਭ ਤੋਂ ਵੱਧ ਸੀਟਾਂ ਆਉਣ ਦੀ ਉਮੀਦ ਹੈ। 45 ਐਸੇ ਹਲਕੇ ਨੇ ਜਿਹੜੇ ਹਲਕਿਆਂ ਦੇ ਉੱਤੇ ਤਾਂ ਕੋਈ ਉਮੀਦਵਾਰ ਹੈ ਹੀ ਨਹੀਂਗਾ, ਪਾਰਟੀ ਉਮੀਦਵਾਰ ਤੋਂ ਸੱਖਣੀ ਹੈ, ਕੋਈ ਆਗੂ ਹੀ ਨਹੀਂ ਹੈ ਤੇ ਰਾਜਾ ਵੜਿੰਗ ਮਾਲਵੇ 'ਚ ਪਰਫਾਰਮ ਹੀ ਨਹੀਂ ਕਰ ਸਕੇ। ਰਾਜਾ ਵੜਿੰਗ ਦੀ ਕਾਰਜਸ਼ੈਲੀ ਨੂੰ ਲੈ ਕੇ ਵੀ ਜਿਹੜੀ ਹੈ ਉੱਥੇ ਕਿਹਾ ਜਾਂਦਾ ਕਿ ਚਰਚਾ ਹੋਈ ਹੈ ਤੇ ਉਹਨਾਂ ਦਾ ਅੰਤ ਦਾ ਜ਼ੋਰ ਇਹੀ ਸੀ ਕਿ ਰਾਜਾ ਵੜਿੰਗ ਨੂੰ ਘਰ ਤੋਰਿਆ ਜਾਵੇ ਤੇ ਨਵਾਂ ਪ੍ਰਧਾਨ ਲਿਆਂਦਾ ਜਾਵੇ। ਹੁਣ ਇਹਦੇ ਅੰਦਰਲੀ ਕਾਂਗਰਸੀ ਪੋਲਿਟਿਕਸ ਵੀ ਹੈ। ਕਾਂਗਰਸ ਦੇ ਅੰਦਰ ਜੋ ਰਾਜਨੀਤੀ ਨੂੰ ਸਮਝਣ ਵਾਲੇ ਲੋਕ ਨੇ, ਉਹਨਾਂ ਦਾ ਕਹਿਣਾ ਇਹ ਹੈ ਕਿ ਕਾਂਗਰਸ ਦੇ ਅੰਦਰ ਪ੍ਰਧਾਨ ਦੀ ਜਿਹੜੇ ਵਿਧਾਇਕਾਂ ਦੀ ਚੋਣ ਦੇ ਲਈ, ਜਿਹੜੇ ਵਿਧਾਨ ਸਭਾ ਹਲਕਿਆਂ ਦੇ ਉਮੀਦਵਾਰਾਂ ਦੀ ਚੋਣ ਦੇ ਲਈ ਬਹੁਤ ਵੱਡੀ ਭੂਮਿਕਾ ਹੁੰਦੀ ਹੈ ਤੇ ਇਸੇ ਕਰਕੇ ਉਸ ਭੂਮਿਕਾ ਦੇ ਤਹਿਤ ਰਾਜਾ ਵੜਿੰਗ ਜੇਕਰ ਆਪਣੇ ਐਮਐਲਏ ਜ਼ਿਆਦਾ ਬਣਾਉਣ 'ਚ ਕਾਮਯਾਬ ਹੋ ਗਏ ਜਾਂ ਟਿਕਟਾਂ ਦਿਵਾਉਣ 'ਚ ਜ਼ਿਆਦਾ ਕਾਮਯਾਬ ਹੋ ਗਏ ਤੇ ਉਹ ਜਿੱਤ ਵੀ ਗਏ ਤੇ ਜਿਹੜਾ ਵਿਕਟਰੀ ਪੁਆਇੰਟ ਹੈ ਉੱਥੇ ਤੱਕ ਪਹੁੰਚ ਗਏ, ਤਾਂ ਰਾਜਾ ਵੜਿੰਗ ਦੀ ਮੁੱਖ ਮੰਤਰੀ ਬਣਨ ਦੀਆਂ ਉਮੀਦਾਂ ਤਾਂ ਬਹੁਤ ਜ਼ਿਆਦਾ ਵੱਧ ਜਾਣਗੀਆਂ। ਤੇ ਇਹੀ ਚੱਕਰ ਹੈ ਕਿ ਉਹ ਚਾਹੁੰਦੇ ਨੇ ਕਿ ਘੱਟੋ ਘੱਟ ਰਾਜਾ ਵੜਿੰਗ ਦੀ ਉਸ ਚੀਜ਼ 'ਚ ਦਖਲਅੰਦਾਜ਼ੀ ਨਾ ਹੋਵੇ। ਹਾਲਾਂਕਿ ਰਾਜਾ ਵੜਿੰਗ ਕਈ ਵਾਰ ਕਹਿ ਚੁੱਕਿਆ ਕਿ ਉਹ ਮੁੱਖ ਮੰਤਰੀ ਵਾਲੀ ਰੇਸ 'ਚੋਂ, ਦੌੜ 'ਚੋਂ ਬਾਹਰ ਨੇ, ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ, ਉਹਨਾਂ ਤੋਂ ਪਹਿਲਾਂ ਬਹੁਤ ਸੀਨੀਅਰ ਆਗੂ ਜਿਹੜੇ ਆ ਉਹ ਉੱਥੇ ਮੌਜੂਦ ਨੇ। ਚਰਚਾ ਇਹ ਵੀ ਹੈ ਕਿ ਇਸ ਮੀਟਿੰਗ ਦੇ ਵਿੱਚ ਰਾਜਾ ਵੜਿੰਗ ਨੂੰ ਸ਼ਾਮਲ ਕਰਨ ਦੀ ਪਹਿਲਾਂ ਗੱਲ ਤੁਰੀ ਸੀ, ਪਰ ਅਖੀਰ ਤੇ ਜਾਂਦਿਆਂ ਜਾਂਦਿਆਂ ਰਾਜਾ ਵੜਿੰਗ ਨੂੰ ਨਹੀਂ ਸ਼ਾਮਲ ਕੀਤਾ ਗਿਆ। ਬਹੁਤ ਸੀਨੀਅਰ ਪੱਤਰਕਾਰ ਰਜੀਵ ਭਾਸਕਰ ਇਸ ਖਬਰ ਨੂੰ ਬ੍ਰੇਕ ਕੀਤਾ ਹੈ। ਉਹਨਾਂ ਨੇ ਇਸ ਖਬਰ ਨੂੰ ਬ੍ਰੇਕ ਕੀਤਾ ਹੈ ਤੇ ਰਾਜੀਵ ਭਾਸਕਰ ਦੇ ਅਨੁਸਾਰ ਅਕਤੂਬਰ ਦੇ ਅਖੀਰ ਤੱਕ ਰਾਜਾ ਵੜਿੰਗ ਦੀ ਵਿਦਾਈ ਹੋ ਸਕਦੀ ਹੈ। ਇਹ ਪੱਕਾ ਨਹੀਂ ਹੈ ਕਿ ਹੋਣੀ ਹੀ ਹੋਣੀ ਹੈ, ਇਹ ਨਹੀਂ ਹੈ, ਇਹ ਕਾਂਗਰਸ ਦੀ ਇੰਟਰਨਲ ਪੋਲਿਟਿਕਸ ਹੈ ਕਿ ਹੋਣੀ ਨਹੀਂ ਹੋਣੀ, ਪਰ ਜੋ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਤੇ ਜੋ ਹਵਾ ਦੇ ਬੁੱਲੇ ਹਾਈ ਕਮਾਂਡ ਵਾਲੇ ਪਾਸੋਂ ਆ ਰਹੇ ਨੇ, ਉਹ ਇਹ ਇਸ਼ਾਰਾ ਕਰਦੇ ਨੇ ਕਿ ਰਾਜਾ ਵੜਿੰਗ ਦੀ ਅਕਤੂਬਰ ਦੇ ਅਖੀਰ ਤੱਕ ਵਿਦਾਈ ਤੈਅ ਕੀਤੀ ਜਾ ਰਹੀ ਹੈ। ਹੁਣ ਰਾਜਾ ਵੜਿੰਗ ਇਹਨੂੰ ਬਚਾ ਲੈਣ, ਇਹ ਉਹਨਾਂ ਦੀ ਉਹ ਹੈ। ਹੁਣ ਦੂਜੀ ਗੱਲ ਕਰਦੇ ਆ ਕਿ ਰਾਜਾ ਵੜਿੰਗ ਦਾ ਧੜਾ ਕੀ ਕਹਿੰਦਾ। ਰਾਜਾ ਵੜਿੰਗ ਦੇ ਬਹੁਤ ਕਰੀਬੀ ਵਿਅਕਤੀ ਨੇ ਸੱਜੀ ਖੱਬੀ ਬਾਂਹ ਕਹਿ ਲਈਏ ਕਿ ਈਵਨ ਕਿ ਰਾਜਾ ਵੜਿੰਗ ਕਹਿੰਦੇ ਨੇ ਕਿ ਵੀ ਉਹਨਾਂ ਤੋਂ ਬਿਨਾਂ ਸਾਹ ਵੀ ਨਹੀਂ ਭਰਦੇ ਤੇ ਉਹਨਾਂ ਦੇ ਆਪਣੇ ਹਲਕੇ ਦੇ ਉਹ ਰਹਿਣ ਵਾਲੇ ਨੇ। ਬਹੁਤ ਤਕੜਾ ਨਾਂ ਹੈ ਰਾਜਾ ਵੜਿੰਗ ਦੀ ਸਿਆਸਤ ਦੇ ਨਾਲ ਜੁੜਿਆ ਹੋਇਆ, ਮੁਕਤਸਰ ਦੀ ਕਾਂਗਰਸ ਦੇ ਨਾਲ ਜੁੜਿਆ ਹੋਇਆ। ਉਹ ਕਹਿੰਦੇ ਕਿ ਰਾਜਾ ਵੜਿੰਗ ਕਿਤੇ ਨਹੀਂ ਜਾ ਰਿਹਾ, ਰਾਜਾ ਵੜਿੰਗ ਨਹੀਂ ਬਦਲਿਆ ਜਾ ਰਿਹਾ, ਕੋਈ ਮਤਲਬ ਹੀ ਨਹੀਂ ਬਣਦਾ, ਹਾਈ ਕਮਾਂਡ ਦੇ ਚਿੱਤ ਚਿੱਤ 'ਚ ਵੀ ਨਹੀਂ ਹੈ ਕਿ ਰਾਜਾ ਵੜਿੰਗ ਨੂੰ ਬਦਲਿਆ ਜਾਣਾ ਚਾਹੀਦਾ ਹੈ। ਹਾਲਾਂਕਿ ਇੱਥੇ ਕੰਟਰਾਡਿਕਟ ਕਰਦੀ ਹੈ ਉਹਨਾਂ ਦੀ ਗੱਲ ਜੋ ਮੇਰੇ ਕੋਲੇ ਖਬਰ ਸੀ ਕਿ ਰਾਜਾ ਵੜਿੰਗ ਬਦਲਣ ਦੇ ਲਈ ਹਾਈ ਕਮਾਂਡ ਨੂੰ ਕੋਈ ਦਿੱਕਤ ਨਹੀਂ ਹੈ, ਪਰ ਹਾਈ ਕਮਾਂਡ ਚਾਹੁੰਦੀ ਹੈ ਕਿ ਕੋਈ ਐਸਾ ਆਗੂ ਲਿਆਂਦਾ ਜਾਵੇ ਜਿਹੜਾ ਵਿਵਾਦਤ ਨਾ ਹੋਵੇ, ਜਿਹੜਾ ਸਰਵ ਪ੍ਰਵਾਨਿਤ ਹੋਵੇ, ਸਾਰਿਆਂ 'ਚ ਸਾਰਿਆਂ ਨੂੰ ਜਿਹੜਾ ਸਾਰੇ ਜਿਹਨੂੰ ਮੰਨ ਲੈਣ, ਐਸਾ ਆਗੂ ਲਿਆਂਦਾ ਜਾਵੇ। ਇਸ ਕਰਕੇ ਰਾਜਾ ਵੜਿੰਗ ਉਹਨਾਂ ਦੀ ਮਜਬੂਰੀ ਬਣੇ ਹੋਏ ਆ। ਤੇ ਦੋਨੋਂ ਧੜਿਆਂ ਦੇ ਕਲੇਮ ਨੇ। ਰਾਜਾ ਵੜਿੰਗ ਦਾ ਧੜਾ ਕਹਿੰਦਾ ਕਿ ਉਹ ਕਿਤੇ ਨਹੀਂ ਜਾ ਰਿਹਾ, ਯਾਨੀ ਕਿ ਉਹ ਨਹੀਂ, ਉਸ ਤੋਂ ਇਲਾਵਾ ਵੀ ਜੋ ਪੋਲੀਟੀਕਲ ਕੋਰੀਡੋਰਸ ਦੇ ਅੰਦਰ ਲੋਕ ਵਿਚਰਦੇ ਹੈ, ਜੋ ਸਿਆਸੀ ਗਲਿਆਰਿਆਂ 'ਚ ਘੁੰਮਣ ਘੇਰੀਆਂ ਕੱਢਦੇ ਲੋਕ ਹੈ, ਉਹ ਵੀ ਕਹਿੰਦੇ ਆ ਕਿ ਰਾਜਾ ਵੜਿੰਗ ਨਹੀਂ ਬਦਲੇ ਜਾ ਰਹੇ। ਖੈਰ, ਦੋਵੇਂ ਇਨਫੋਰਮੇਸ਼ਨਾਂ ਸੀ ਜਿਹੜੀਆਂ ਮੇਰੇ ਕੋਲ ਸੀ, ਮੈਂ ਤੁਹਾਡੇ ਨਾਲ ਸਾਂਝੀਆਂ ਕਰ ਦਿੱਤੀਆਂ ਨੇ ਕਿ ਇੱਕ ਪਾਸੇ ਖਬਰ ਆ ਰਹੀ ਹੈ ਕਿ ਰਾਜਾ ਵੜਿੰਗ ਬਦਲੇ ਜਾ ਸਕਦੇ ਆ ਅਕਤੂਬਰ ਦੇ ਅਖੀਰ ਤੱਕ। ਇਹ ਖਬਰ ਮੇਰੇ ਕੋਲ ਵੀ ਸੀ, ਮੈਂ ਵੀ ਤੁਹਾਨੂੰ ਦਿੱਤੀ ਹੋਈ ਹੈ। ਇਸ ਤਰ੍ਹਾਂ ਦੀਆਂ ਸੰਭਾਵਨਾਵਾਂ ਕਾਫੀ ਬਣੀਆਂ ਹੋਈਆਂ ਨੇ। ਦੂਜਾ ਜੋ ਕਲੇਮ ਰਾਜਾ ਵੜਿੰਗ ਦਾ ਧੜਾ ਕਰ ਰਿਹਾ ਹੈ ਜਾਂ ਪੋਲੀਟੀਕਲ ਕੋਰੀਡੋਰਸ ਦੇ ਅੰਦਰ ਜੋ ਚਰਚਾ ਹੈ ਕਿ ਫਿਲਹਾਲ ਰਾਜਾ ਵੜਿੰਗ ਕਿਤੇ ਨਹੀਂ ਜਾ ਰਹੇ ਚੋਣਾਂ ਤੱਕ। ਹੁਣ ਦੇਖਦੇ ਹਾਂ ਕਿ ਕਿਹੜੀ ਚੀਜ਼ ਸੱਚ ਹੁੰਦੀ ਹੈ, ਪਰ ਇਹ ਹੈ ਕਿ ਰਾਜਾ ਵੜਿੰਗ ਆਪਣੇ ਆਪ ਨੂੰ ਬਚਾਉਣ ਦਾ ਜ਼ੋਰ ਲਾ ਰਹੇ ਨੇ ਤੇ ਦੂਜਾ ਧੜਾ ਹਟਾਉਣ ਦਾ ਜ਼ੋਰ ਲਾ ਰਿਹਾ। ਹੁਣ ਕਿਹੜਾ ਤਕੜਾ ਹੈ, ਕਿੰਨੇ ਵੱਧ ਵੜੇਵੇਂ ਖਾਧੇ ਇਹਨਾਂ ਕੁੰਡੀਆਂ ਦੇ ਜਦੋਂ ਸਿੰਗ ਫਸੇ ਹੋਣ, ਤਾਂ ਇਹ ਤਾਂ ਉਦੋਂ ਹੀ ਪਤਾ ਲੱਗ ਸਕਦਾ। ਹੁਣ ਇਹ ਗੱਲ ਹੈ ਕਿ ਰਾਜਾ ਵੜਿੰਗ ਦੀ ਕਾਰਜਸ਼ੈਲੀ ਤੇ ਜਿਹੜੇ ਸਵਾਲ ਉੱਠਦੇ ਆ, ਰਾਜਾ ਵੜਿੰਗ ਦੀ ਕਾਰਜਸ਼ੈਲੀ ਨੂੰ ਦੋ ਤਰੀਕਿਆਂ ਨਾਲ ਦੇਖਿਆ ਜਾ ਸਕਦਾ। ਇੱਕ, ਸੰਗਠਨਕ ਤੌਰ ਦੇ ਉੱਤੇ, ਜਥੇਬੰਦਕ ਤੌਰ ਤੇ, ਉੱਥੇ ਰਾਜਾ ਵੜਿੰਗ ਦੀ ਕਾਰਜਸ਼ੈਲੀ ਡਾਵਾਂਡੋਲ ਰਹੀ ਆ। ਉੱਥੇ ਰਾਜਾ ਵੜਿੰਗ ਦੀ ਕਾਰਜਸ਼ੈਲੀ ਕੋਈ ਕਿਹਾ ਜਾਂਦਾ ਕਿ ਕਈ ਕਈ ਮਹੀਨੇ ਪੀਪੀਸੀ ਦੀ ਮੀਟਿੰਗ ਹੀ ਨਹੀਂ ਹੋ ਰਹੀ, ਪੀਪੀਸੀ ਦੇ ਕੰਮਕਾਜ, ਸੋਸ਼ਲ ਮੀਡੀਆ ਸਾਰਾ ਦਾ ਸਾਰਾ ਆਪਣੇ ਆਲੇ ਦੁਆਲੇ ਉਹ ਕਰ ਲਿਆ ਵੀ ਬਸ ਉੱਥੇ ਜਿਹੜਾ ਪੰਜਾਬ ਕਾਂਗਰਸ ਦਾ ਪੇਜ ਆ ਉੱਤੇ ਸਿਰਫ ਰਾਜਾ ਵੜਿੰਗ ਹੀ ਦਿਖਦੇ ਆ। ਯਾਨੀ ਕਿ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਉੱਥੇ ਚੱਲਦੀਆਂ ਰਹੀਆਂ। ਰਾਜਾ ਵੜਿੰਗ ਦੇ ਬਹੁਤ ਕਰੀਬੀ ਵਿਅਕਤੀ ਮੈਨੂੰ ਮਿਲੇ ਇੱਕ ਦਿਨ, ਉਹਨਾਂ ਨੇ ਵੀ ਇਹੀ ਗੱਲ ਕਹੀ ਕਿ ਰਾਜਾ ਵੜਿੰਗ ਨਹੀਂ ਬਦਲੇ ਜਾ ਰਹੇ। ਯਾਨੀ ਕਿ ਮੈਂ ਤੁਹਾਨੂੰ ਦੱਸਦਾ ਕਿ ਉਹ ਉਸ ਖੇਮੇ ਦੇ ਵਿੱਚੋਂ ਕੀ ਗੱਲ ਨਿਕਲ ਕੇ ਆ ਰਹੀ ਹੈ। ਦੂਜੀ ਗੱਲ ਇਹ ਹੈ ਕਿ ਰਾਜਾ ਵੜਿੰਗ ਦੀ ਜਿਹੜੀ ਜਿੰਨੀ ਕੁ ਵੀ ਕਈ ਰਹੀ ਹੈ ਹੁਣ ਤੱਕ ਦੀ, ਜੋ ਮੇਰੇ ਕੋਲ ਇਨਫੋਰਮੇਸ਼ਨ ਹੈ, ਰਾਜਾ ਵੜਿੰਗ ਆਪਣਾ ਧੜਾ ਪੈਰਲਲ ਸਥਾਪਿਤ ਕਰਨਾ ਚਾਹੁੰਦੇ ਆ। ਜਿਸ ਹਲਕੇ 'ਚ ਉਹਨਾਂ ਦਾ ਕੋਈ ਲੀਡਰ ਨਹੀਂ ਹੈ, ਆਗੂ ਨਹੀਂ ਹੈ ਜਿਹੜਾ ਉਹਨਾਂ ਦੇ ਧੜੇ ਦਾ ਹੋਵੇ, ਤਾਂ ਉੱਥੇ ਉਹ ਕੋਸ਼ਿਸ਼ ਕਰ ਰਿਹਾ ਕਿ ਉਹਨੂੰ ਖੜਾ ਕੀਤਾ ਜਾਵੇ। ਯਾਨੀ ਕਿ ਰਾਜਾ ਵੜਿੰਗ ਨੇ ਸੰਗਠਨ ਨੂੰ ਖੜਾ ਕਰਨ ਦੇ ਲਈ ਜਿਹੜਾ ਕਲੈਕਟਿਵਨੈਸ ਹੁੰਦੀ ਹੈ ਤੁਹਾਡੇ ਕਾਰਜ ਦੇ ਵਿੱਚ, ਤੁਹਾਡੇ ਕੰਮ ਦੇ ਵਿੱਚ, ਜਿਹੜੀ ਕਿ ਅਸਲ ਇੱਕ ਪੋਲੀਟੀਕਲ ਪਾਰਟੀ ਨੂੰ, ਇੱਕ ਸਿਆਸੀ ਧਿਰ ਨੂੰ ਲੋੜ ਹੁੰਦੀ ਹੈ, ਉਹ ਤੋਂ ਹਟ ਕੇ, ਯਾਨੀ ਕਿ ਉਵੇਂ ਨਹੀਂ ਕਰ ਰਹੇ, ਕਰ ਰਹੇ ਨੇ ਕੰਮ, ਸੰਗਠਨ ਦੇ ਤੌਰ ਤੇ ਉਹਨਾਂ ਦੇ ਕੋਲੇ ਬਹੁਤ ਸਾਰਾ ਡਾਟਾ ਆ ਵੱਖ-ਵੱਖ ਤਰ੍ਹਾਂ ਦਾ, ਹਲਕੇ ਤੋਂ ਲੈ ਕੇ ਬੂਥ ਲੈਵਲ ਤੋਂ ਲੈ ਕੇ, ਉਹ ਉਹਨੂੰ ਵੀ ਮੈਨੀਪੂਲੇਟ ਕਰ ਰਹੇ ਆ, ਉਹਨੂੰ ਵੀ ਅੱਗੇ ਵਧਾਉਣ ਦੀ ਕੋਸ਼ਿਸ਼ ਕਰ ਰਹੇ ਆ ਤੇ ਉਹਦੇ ਸਿਰ ਤੇ ਚੀਜ਼ਾਂ ਨੂੰ ਬਿਲਡ ਕਰਦੇ। ਹੁਣ ਜਿੱਥੇ ਇੱਕ ਉਹਨਾਂ ਦਾ ਕੋਈ ਧੜੇ ਦਾ ਬੰਦਾ ਨਹੀਂ ਹੈ, ਉੱਥੇ ਉਹ ਨਵਾਂ ਬੰਦਾ ਲਿਆ ਰਹੇ ਨੇ ਜਾਂ ਇੱਕ ਐਸੇ ਬੰਦੇ ਨੂੰ ਖੜਾ ਕਰ ਰਹੇ ਨੇ ਜਿਹੜਾ ਇੱਛਾ ਸ਼ਕਤੀ ਰੱਖਦਾ ਚੋਣਾਂ ਲੜਨ ਦੀ, ਜਾਂ ਵੀ ਉਹਦੇ ਪੈਰਲਲ ਇੱਕ ਸਾਂਝਾ ਜਿਹਾ ਬੰਦਾ ਤਿਆਰ ਕਰ ਰਹੇ ਨੇ। ਇਸ ਤਰ੍ਹਾਂ ਦੀਆਂ ਕਾਰਸਤਾਨੀਆਂ ਰਾਜਾ ਵੜਿੰਗ ਕਰ ਰਹੇ ਨੇ, ਜਿਹਦੇ ਕਰਕੇ ਕਈ ਹਲਕਿਆਂ ਦੇ ਅੰਦਰ ਬਹੁਤ ਜ਼ਿਆਦਾ ਡਿਸਟਰਬੈਂਸ ਹੈ ਇਸੇ ਚੱਕਰ ਦੇ ਵਿੱਚ ਕਿ ਰਾਜਾ ਵੜਿੰਗ ਜਿਹੜੇ ਆ ਉਹ ਉਂਗਲੀ ਲਾਊ ਕੰਮ ਕਰ ਰਹੇ ਨੇ। ਜਿੱਥੇ ਸਥਾਪਿਤ ਲੀਡਰ ਨੇ ਉੱਥੇ ਤਾਂ ਹੋਣੀ ਹੋਣੀ ਹੈ, ਜਿੱਥੇ ਕੋਈ ਲੀਡਰ ਹੈ ਨਹੀਂ ਉੱਥੇ ਰਾਜਾ ਵੜਿੰਗ ਵੀ ਨਹੀਂ ਜ਼ੋਰ ਲਾ ਰਹੇ। ਤੁਸੀਂ ਇਹ ਵੀ ਦੇਖੋ ਕਿ ਉੱਥੇ ਵੀ ਰਾਜਾ ਵੜਿੰਗ ਕੋਈ ਇਦਾਂ ਦਾ ਕੰਮ ਨਹੀਂ ਕਰ ਰਹੇ। ਬਹੁਤ ਸਾਰੇ ਹਲਕੇ ਨੇ ਜਿੱਥੇ ਹਲੇ ਵੀ ਭੰਬਲ ਭੂਸਾ ਬਰਕਰਾਰ ਹੈ ਕਿ ਕੌਣ ਹੋਵੇਗਾ, ਤਾਂ ਉੱਥੇ ਰਾਜਾ ਵੜਿੰਗ ਕੋਈ ਜ਼ੋਰ ਨਹੀਂ ਲਾ ਰਹੇ। ਉੱਥੇ ਰਾਜਾ ਵੜਿੰਗ ਕੋਈ ਬੰਦਾ ਖੜਾ ਕਰਨ ਦੇ ਲਈ ਜਾਂ ਪਾਰਟੀ ਖੜੀ ਕਰਨ ਦੇ ਲਈ ਐਸ ਸੱਚ ਕੋਈ ਭੂਮਿਕਾ ਨਹੀਂ ਨਿਭਾ ਰਹੇ। ਮਾਲਵੇ ਵਾਲੀ ਗੱਲ ਜਿਹੜੀ ਚੱਲੀ ਆ, ਉਹਦੇ ਵਿੱਚ ਕਿਤੇ ਨਾ ਕਿਤੇ ਦਮ ਹੈ ਕਿ ਰਾਜਾ ਵੜਿੰਗ ਜਿਹੜੇ ਆ ਉਹ ਉਸ ਪ੍ਰਕਾਰ ਪਰਫਾਰਮ ਨਹੀਂ ਕਰ ਸਕੇ। ਹੁਣ ਰਾਜਾ ਵੜਿੰਗ ਦੀ ਦੂਜੇ ਤਰੀਕੇ ਨਾਲ ਦੇਖੀ ਜਾ ਸਕਦੀ ਹੈ ਕਾਰਜ ਸ਼ੈਲੀ ਕਿ ਰਾਜਾ ਵੜਿੰਗ ਦੇ ਦੌਰ ਦੇ ਵਿੱਚ ਪੰਜਾਬ ਦੇ ਵਿੱਚ ਨਗਰ ਨਿਗਮਾਂ, ਨਗਰ ਪੰਚਾਇਤਾਂ, ਨਗਰ ਕੌਂਸਲਾਂ ਦੀਆਂ ਚੋਣਾਂ ਹੋਈਆਂ, ਪੰਚਾਇਤਾਂ ਦੀਆਂ ਚੋਣਾਂ ਹੋਈਆਂ, ਜਿਹਦੇ ਵਿੱਚੋਂ ਖਾਸ ਕਰਕੇ ਨਗਰ ਨਿਗਮ ਦੀਆਂ ਚੋਣਾਂ ਦੇ ਵਿੱਚ ਕਾਂਗਰਸ ਨੇ ਠੀਕ ਠਾਕ ਪ੍ਰਦਰਸ਼ਨ ਕੀਤਾ। ਨਹੀਂ ਤਾਂ ਅਸੀਂ ਤਾਂ ਉਹ ਦੌਰ ਦੇਖਿਆ ਆ ਜਦੋਂ ਸਾਰੀਆਂ ਸਾਰੀਆਂ ਸੀਟਾਂ ਹੀ ਜਿਹੜੀ ਸੱਤਾ ਧਿਰ ਜਿੱਤ ਜਾਂਦੀ ਸੀ, ਚਾਹੇ ਅਕਾਲੀਆਂ ਦਾ ਰਾਜ ਸੀ ਚਾਹੇ ਕਾਂਗਰਸ ਦਾ ਰਾਜ ਸੀ। ਤਾਂ ਉਸ ਦੌਰ ਦੇ ਵਿੱਚੋਂ ਵੀ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਐਡੀ ਪਾਵਰਫੁੱਲ ਹੋਵੇ, ਉਹਦੇ ਕੋਲੇ ਸਾਰੇ ਸ਼ਹਿਰਾਂ ਦੇ ਲਗਭਗ ਜਿਹੜੇ ਵੱਡੇ ਨਗਰ ਕੌਂਸਲ, ਨਗਰ ਨਿਗਮ ਦੀਆਂ ਚੋਣਾਂ ਹੋਈਆਂ, ਉੱਥੇ ਸਾਰਿਆਂ ਦੇ ਇਕੱਲੇ ਫਗਵਾੜੇ ਨੂੰ ਛੱਡ ਕੇ ਬਾਕੀ ਸਾਰੇ ਥਾਵੇਂ ਤਾਂ ਵਿਧਾਇਕ ਵੀ ਲਗਭਗ, ਜਾਂ ਅੰਮ੍ਰਿਤਸਰ ਦੇ ਵਿੱਚ ਸਾਰੇ ਦੇ ਸਾਰੇ ਵਿਧਾਇਕ ਉਹਨਾਂ ਦੇ ਕੋਲੇ, ਲੁਧਿਆਣੇ ਦੇ ਵਿੱਚ ਸਾਰੇ ਦੇ ਸਾਰੇ ਵਿਧਾਇਕ ਉਹਨਾਂ ਕੋਲੇ, ਪਟਿਆਲੇ ਦੇ ਵਿੱਚ ਸਾਰੇ ਦੇ ਸਾਰੇ ਵਿਧਾਇਕ ਉਹਨਾਂ ਕੋਲੇ। ਫਗਵਾੜੇ ਦੇ ਨੂੰ ਛੱਡ ਦਈਏ, ਫਗਵਾੜੇ ਨਗਰ ਨਿਗਮ ਤੇ ਕਾਂਗਰਸ ਦੇ MLA ਨੇ ਫਗਵਾੜੇ ਤੋਂ ਧਾਲੀਵਾਲ ਹੋਣੀ, ਜਾਂ ਜਲੰਧਰ ਛੱਡ ਦਈਏ, ਉੱਥੇ ਜਲੰਧਰ ਛਾਉਣੀ ਤੇ ਜਲੰਧਰ ਉੱਤਰੀ ਜਿਹੜੇ ਹਲਕੇ ਹੈ ਉੱਥੇ ਇਸ ਸਮੇਂ ਜਿਹੜਾ ਉਹ ਕਾਂਗਰਸ ਦੇ ਦੋ MLA ਹੈਗੇ ਆ। ਇਸ ਤਰ੍ਹਾਂ ਨਾਲ ਹੀ ਜਿਹੜਾ ਆਦਮਪੁਰ ਹੈ ਉੱਥੇ ਹੈ, ਤਾਂ ਲਗਭਗ ਕਾਂਗਰਸ ਦੇ MLA ਨਹੀਂ ਸੀ, ਬਾਕੀ ਆਪ ਦੇ MLA ਸੀ। ਉੱਥੇ ਵੀ ਜਿਵੇਂ ਅੰਮ੍ਰਿਤਸਰ ਦੇ ਵਿੱਚ ਤਾਂ ਕਾਂਗਰਸ ਸਭ ਤੋਂ ਵੱਡੀ ਪਾਰਟੀ ਬਣ ਕੇ ਉੱਭਰੀ, ਲੁਧਿਆਣੇ ਦੇ ਵਿੱਚ ਕਾਂਗਰਸ ਠੀਕ ਠਾਕ ਮਿਊਨਿਸਪਲ ਕਾਰਪੋਰੇਟਰ ਲੈ ਗਈ, ਇਸੇ ਤਰ੍ਹਾਂ ਨਾਲ ਹੀ ਜਲੰਧਰ ਦੇ ਵਿੱਚ ਠੀਕ ਠਾਕ ਲੈ ਗਈ, ਫਗਵਾੜੇ ਦੇ ਵਿੱਚ ਵੀ ਉਹ ਸਭ ਤੋਂ ਵੱਡੀ ਪਾਰਟੀ ਬਣ ਕੇ ਉੱਭਰੀ। ਤਾਂ ਬੇਸ਼ੱਕ ਉਹ ਮੇਅਰ ਨਹੀਂ ਬਣਾ ਸਕੇ, ਪਰ ਉਹਨਾਂ ਦੀ ਪਰਫਾਰਮੈਂਸ ਠੀਕ ਰਹੀ। ਇਸੇ ਤਰ੍ਹਾਂ ਨਾਲ ਨਗਰ ਕੌਂਸਲਾਂ ਦੇ ਵਿੱਚ ਵੀ ਲਗਭਗ ਇਹੀ ਰਿਹਾ। ਸ਼ਾਹਕੋਟ ਵਾਲੀ ਨਗਰ ਕੌਂਸਲ ਇਹਨਾਂ ਦੇ ਕਬਜ਼ੇ 'ਚ ਆਈ, ਹੋਰ ਬਹੁਤ ਸਾਰਾ ਕੁਝ, ਸੰਗਰੂਰ ਠੀਕ ਠਾਕ ਪਰਫਾਰਮੈਂਸ ਰਹੀ ਜਿੱਥੇ ਹਰਪਾਲ ਚੀਮਾ ਆਪਣਾ ਵਾਰਡ ਹੀ ਹਾਰ ਗਏ। ਤਾਂ ਇਹ ਸਾਰੀਆਂ ਚੀਜ਼ਾਂ ਸੀਗੀਆਂ ਕਿ ਕਾਂਗਰਸ ਨੇ ਠੀਕ ਠਾਕ ਪਰਫਾਰਮ ਕੀਤਾ ਸਥਾਨਕ ਸਰਕਾਰਾਂ ਦੀਆਂ ਚੋਣਾਂ ਦੇ ਵਿੱਚ, ਤਾਂ ਉਸ ਲਿਹਾਜ਼ੇ ਦੇ ਨਾਲ ਰਾਜਾ ਵੜਿੰਗ ਦੀ ਪਰਫਾਰਮੈਂਸ ਨੂੰ ਮਾੜੀ ਨਹੀਂ ਕਿਹਾ ਜਾ ਸਕਦਾ। ਦੂਜਾ ਪਾਸਾ, 7 ਸੀਟਾਂ ਜਿੱਤੀਆਂ ਕਾਂਗਰਸ ਨੇ, ਕਾਂਗਰਸ ਨੇ 7 ਸੀਟਾਂ ਲੋਕ ਸਭਾ ਦੀਆਂ ਜਿੱਤੀਆਂ, ਉੱਥੇ ਵੀ ਕੋਈ ਮਾੜੀ ਨਹੀਂ। ਆਪ ਰਾਜਾ ਵੜਿੰਗ ਗਿੱਦੜਬਾਹੋਂ ਉੱਠ ਕੇ ਲੁਧਿਆਣੇ ਜਾ ਕੇ ਜਿੱਤ ਗਏ, ਇਹ ਵੀ ਇੱਕ ਵੱਡਾ ਕਰਿਸ਼ਮਾ ਕਹਿ ਸਕਦੇ ਹਾਂ। ਹਾਲਾਂਕਿ ਇਹਦੇ ਪਰਸਪੈਕਟ ਹੋਰ ਵੀ ਨੇ ਕਿ ਰਾਜਾ ਵੜਿੰਗ ਕਿਵੇਂ ਜਿੱਤੇ, ਇਸ ਦੇ ਉੱਤੇ ਇੱਕ ਅੱਡ ਥਿਊਰੀ ਹੈ ਜਿਹੜੀ ਕੰਮ ਕਰਦੀ ਹੈ, ਉਹ ਵੀ ਤੁਹਾਨੂੰ ਦੱਸੀ ਜਾ ਸਕਦੀ ਹੈ ਕਿ ਕਿਹਨੂੰ ਵੋਟ ਪਵਾਈ, ਪਿੰਡਾਂ ਦੇ ਵਿੱਚ ਜੋ ਹੋਇਆ, ਸ਼ਹਿਰ 'ਚ ਵੀ ਈਵਨ ਕਿ ਜੋ ਹੋਇਆ ਉਹ ਸਾਰਾ ਕੁਛ ਹੈ ਕਿ ਰਾਜਾ ਵੜਿੰਗ ਦਾ ਸ਼ਹਿਰ 'ਚ ਵਿਰੋਧ ਸੀ, ਪਿੰਡਾਂ 'ਚ ਰਾਜਾ ਵੜਿੰਗ ਤੋਂ ਫੇਵਰ ਮਿਲਿਆ, ਕਈ ਬਾਇਓਨ ਪਾਰਟੀਆਂ ਤੋਂ ਬਾਹਰਲੇ ਬੰਦਿਆਂ ਨੇ ਵੀ, ਕਾਂਗਰਸ ਪਾਰਟੀ ਤੋਂ ਬਾਹਰਲੇ ਬੰਦਿਆਂ ਨੇ ਵੀ ਸਮਰਥਨ ਦਿੱਤਾ, ਯਾਨੀ ਕਿ ਇਹ ਚੀਜ਼ਾਂ ਜਿਹੜੀਆਂ ਨੇ ਉਹ ਉੱਥੇ ਸੀਗੀਆਂ। ਕੁੱਲ ਮਿਲਾ ਕੇ ਰਾਜਾ ਵੜਿੰਗ ਨੂੰ ਬਦਲਣ ਦੀ ਕੋਸ਼ਿਸ਼ ਹੋ ਸਕਦੀ ਹੈ, ਬਦਲਣ ਦੇ ਲਈ ਜ਼ੋਰ ਲਾਇਆ ਜਾ ਰਿਹਾ ਹੈ। ਹੁਣ ਇਹ ਰਾਜਾ ਵੜਿੰਗ ਤੇ ਡਿਪੈਂਡ ਕਰਦਾ ਹੈ, ਨਿਰਭਰ ਕਰਦਾ ਹੈ ਕਿ ਉਹ ਆਪਣੇ ਆਪ ਨੂੰ ਬਚਾ ਪਾਉਂਦੇ ਆ ਜਾਂ ਨਹੀਂ, ਪਰ ਜ਼ੋਰ ਲੱਗਿਆ ਹੋਇਆ ਤੇ ਖਬਰ ਇਹ ਹੈ ਕਿ ਅਕਤੂਬਰ ਤੱਕ ਉਹਨਾਂ ਨੂੰ ਘਰੇ ਭੇਜਿਆ ਜਾ ਸਕਦਾ ਹੈ। ਤੇ ਹੁਣ ਰਾਜਾ ਵੜਿੰਗ ਬਚ ਪਾਉਂਦੇ ਆ ਜਾਂ ਨਹੀਂ, ਇਹ ਤਾਂ ਹੁਣ ਸਮਾਂ ਦੱਸੇਗਾ ਰਾਜਾ ਵੜਿੰਗ ਕਿੰਨਾ ਕੁ ਜ਼ੋਰ ਲਾਉਂਦੇ ਆ। ਪਰ ਇੱਕ ਗੱਲ ਤੈਅ ਹੈ ਕਿ ਕਾਂਗਰਸ ਅੰਦਰਲਾ ਜਿਹੜਾ ਸੀਜ਼ਫਾਇਰ ਹੋਇਆ ਇਹ ਟੁੱਟ ਸਕਦਾ ਹੈ, ਇਹਦੇ ਟੁੱਟਣ ਦੀਆਂ ਸੰਭਾਵਨਾਵਾਂ ਕਾਫੀ ਜ਼ਿਆਦਾ ਜਿਹੜੀਆਂ ਨੇ ਉਹ ਬਣਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਰਾਹੁਲ ਗਾਂਧੀ ਕੱਲ੍ਹ ਆਏ ਸੀ, ਕੱਲ੍ਹ ਨੂੰ ਵੀ ਹਜੇ ਤਲਾਸ਼ਣ ਦੀ ਕੋਸ਼ਿਸ਼ ਕਰਦੇ ਹਾਂ, ਬੋਡੀ ਲੈਂਗੁਏਜ ਫੜਨੀ ਵਾਲੀਆਂ ਪਈਆਂ ਨੇ ਕਿ ਕਿਹਨੇ ਕੀ ਕੀਤਾ, ਕਿਵੇਂ ਕੀਤਾ, ਉਹਦੇ ਬਾਰੇ ਖਬਰਾਂ ਆਉਣੀਆਂ ਹਲੇ ਬਾਕੀ ਨੇ।